ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਸੱਜਰ ਸੂਈ ਬੱਚੇ ਵਾਲੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਗਾਂ ਤੁਹਾਨੂੰ ਹੋਰ ਦਿਖਾਉਣੀ ਆ। ਤੇ ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਸਾਰਾ ਕੁਝ ਇੱਥੇ ਵੇਖ ਚਾਖ ਕੇ ਖੜਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬਾ ਪਾਲਾ ਹੋਣੀ ਭਾਜੀ।
ਚਲੋ ਕਿਰਪਾ ਹੀ ਚਾਹੀਦੀ ਜੀ। ਤੁਸੀਂ ਤਾਂ ਨਕਸ਼ਾ ਹੀ ਬਦਲਤਾ ਜੇ ਤੇ।
ਇਹ ਭਾਜੀ ਸ਼ੌਂਕ ਹੀ।
ਤੇ ਆ ਕਿਹੜੇ ਦੇਸ਼ ਚ ਡਿਜ਼ਾਈਨ ਕੱਢਿਆ ਜੀ ਆਹ ਵਾਲਾ?
ਇਹ ਭਾਜੀ ਇਹਦੇ ਕੰਮ ਜੇ ਨਿੱਕੇ ਦੇ। ਅੱਛਾ। ਇਹ YouTube ਵੇਖਦਾ ਰਹਿੰਦਾ, ਕਈ ਭੈਣ ਭਰਾਵਾਂ ਕੀਤੇ ਆ। ਇਹਦਾ ਡਿਜ਼ਾਈਨ ਪਾਉਣੇ, ਮੈਂ ਜੋ ਮਰਜ਼ੀ ਕਰ।
ਤੇ ਇਹੋ ਜਿਹੇ ਡਿਜ਼ਾਈਨ ਤੇ ਅਸੀਂ ਕਦੇ YouTube ਤੇ ਵੀ ਨਹੀਂ ਵੇਖਿਆ, ਜਿੰਨੇ ਤੁਸੀਂ ਰੰਗ ਡੱਬੀਆਂ ਪਾ ਤੀਆਂ, ਕੀ ਕੁਛ ਕਰਤਾ ਜੀ।
ਭਾਜੀ, ਹੁਣ ਕੀ ਕਰ ਸਕਦੇ ਆ, ਕਮਾਈ ਕਰੀਦੀ ਆ, ਮਿਹਨਤ ਕਰਨ ਡੇ ਆਪਣੀ ਭਾਜੀ, ਸ਼ੌਂਕ ਹੀ। ਆਪਾਂ ਇਹਨਾਂ ਦੇ ਕਰਮਾਂ ਤੋਂ ਰੋਟੀ ਖਾਣ ਡੇ, ਕਰਮਾਂ ਵਾਲਿਆਂ ਦੇ ਸਿਰ ਤੋਂ।
ਤੁਹਾਡਾ ਇਰਾਦਾ ਵੀ ਜਿਹੜਾ ਜਿਹੜਾ ਰੰਗ ਪਸੰਦ ਆ ਤੇ ਸਾਰੇ ਸਾਰੇ ਹੀ ਕਰ ਦਈਏ।
ਉਹੀ ਕਰਨੇ ਆ। ਸਾਰੇ ਕਰਨੇ, ਹਰੇ ਢਿੱਲ ਰਹਿ ਗਈ ਭਾਜੀ, ਇੱਕ ਦੋ ਰੰਗ ਰਹਿ ਗਏ ਆ। ਅੱਛਾ। ਹਾਂਜੀ। ਅੱਛਾ। ਉਹ ਮੈਨੂੰ ਮੁੰਡਾ ਰੰਗ ਵਾਲਾ ਕਹਿੰਦਾ ਰਹਿਣ ਦੇ ਯਾਰ, ਡੱਬੇ ਫਿਰ ਸੋਹਣੇ ਨਹੀਂ ਲੱਗਣੇ। ਅੱਛਾ। ਹਾਂਜੀ, ਹਾਂਜੀ।
ਇਹ ਤੇ ਬਾਕੀ ਇਹ ਖੁਰਲੀਆਂ ਖਰਲੀਆਂ
ਸਭ ਭਾਜੀ, ਇਹ ਤੋਂ ਜੈਡ ਮਾਰਿਆ ਆਪਾਂ, ਐਂ ਗਾਡਰਾਂ ਤੱਕ ਕੋਈ ਰਹਿਣ ਨਹੀਂ ਦਿੱਤਾ ਤੇ। ਅੱਛਾ। ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਇਹ ਆ ਵੀ ਹੁਣ ਕੰਧਾਂ ਭਰ ਗਈਆਂ ਸਾਰੀਆਂ, ਨਹੀਂ ਤੇ ਰੰਗ ਨਹੀਂ ਮੁੱਕੇ ਹੋਣੇ ਅਜੇ ਰੰਗ, ਨਹੀਂ ਤੇ ਰੰਗ ਕੋਈ ਨਾ ਕੋਈ ਹੋਰ ਹੋਰ
ਉਹ ਕਰ ਭਾਜੀ ਜਗ੍ਹਾ ਨਹੀਂ ਨਾ ਹੈਗੀ, ਜੇ ਆਹ ਵੀ ਖਾਨੇ ਪਲਸਤਰ ਹੋਏ ਹੁੰਦੇ ਨਾ, ਫਿਰ ਇੱਧਰ ਵੀ ਮਾਰ ਦੇਣਾ, ਖੁਰਲੀ ਵੀ ਨਹੀਂ ਬਾਹਰਲੀ ਪਲਸਤਰ ਅਜੇ ਹੋਈ।
ਅੱਛਾ।
ਹਾਂਜੀ, ਹਾਂਜੀ। ਫਿਰ ਪੰਜ ਡਿਜ਼ਾਈਨ ਪਾਉਣੇ ਸੀ ਪੂਰੇ ਆਪਾਂ।
ਠੀਕ ਹੈ।
ਹਾਂਜੀ, ਹਾਂਜੀ।
ਚਲੋ ਵਧੀਆ, ਇਹ ਆ ਵੀ ਕਿਸੇ ਨੇ ਡਿਜ਼ਾਈਨ ਪਾਉਣੇ ਹੋਣ ਤੇ ਤੁਹਾਡੇ ਨਾਲ ਸੰਪਰਕ ਕਰ ਲੇ।
ਭਰਾ ਦੇ।
ਜਿਹੜੇ ਹਿਸਾਬ ਨਾਲ ਰੰਗ ਪਾਏ ਆ ਸਾਰੇ।
ਹਾਂਜੀ, ਹਾਂਜੀ, ਹਾਂਜੀ ਭਾਜੀ।
ਚਲੋ ਵਧੀਆ ਆ ਕਿ ਵੱਖਰੀ ਚੀਜ਼ ਹੀ ਕੱਢੀ ਆ ਕਿ ਕੋਈ।
ਉਹ ਭਾਜੀ ਸ਼ੌਂਕ ਦਾ ਮੁੱਲ ਕੋਈ ਨਹੀਂ ਹਰਪ੍ਰੀਤ ਭਾਜੀ, ਆਪਾਂ ਇਹਨਾਂ ਸਿਰ ਤੋਂ ਰੋਟੀ ਖਾਣ ਡੇ ਆ, ਜੇ ਆਪਾਂ ਇਹਨਾਂ ਨੂੰ ਗੰਦੇ ਥਾਂ ਮਾੜੇ ਥਾਂ ਬੰਨ੍ਹ ਛੱਡਣਾ, ਫਿਰ ਆਪਣਾ ਫਾਇਦਾ ਨਹੀਂ ਕੋਈ ਭਾਜੀ ਲਿਆਉਣ ਦਾ। ਹਾਂਜੀ, ਇਹ ਭਰੀਆਂ ਤਾਰ ਦਿੰਦੀਆਂ ਭਾਜੀ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ। ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ, ਰਈਆ 4, ਬਿਆਸ 7, ਤਰਨਤਾਰਨ 35 ਪੈਂਦਾ ਜੇ, ਅੰਮ੍ਰਿਤਸਰ 35 ਪੈਂਦਾ, ਖਡੂਰ ਸਾਹਿਬ 20 ਪੈਂਦਾ। ਮੇਨ ਰੋਡ ਤੋਂ ਬਲੈਸਿੰਗ ਪੈਲਸ ਵਾ ਆਪਣਾ ਭਾਜੀ, ਵੱਡੇ ਰੋਡ ਤੇ, ਹਾਈਵੇ ਤੇ। ਅੱਛਾ। ਠੀਕ ਹੈ, ਬਟਾਰੀ ਪਿੰਡ ਦਾ ਹੀ ਵੱਜਦਾ ਵਾ ਤੇ 2 ਨੰਬਰ ਆਪਣੀ ਗਲੀ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ
ਫੋਨ ਨੰਬਰ ਭਾਜੀ 8427418615, 9794 46893, ਦੋਵਾਂ ਤੇ WhatsApp ਚੱਲਦਾ ਵੀ ਭਾਜੀ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ ਆਪਾਂ।
ਇਹ ਤੋਂ ਹੀ ਕਰ ਲਈ ਹਰਪ੍ਰੀਤ ਭਾਜੀ।
ਇਹ ਭਾਈ ਪਹਿਲਾ ਸੂਆ ਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਵੇਖੋ ਨਾੜੂ ਨਾਲ ਹਰਪ੍ਰੀਤ ਭਾਜੀ, ਅੱਜ ਵੱਛੀ ਅੱਠਵਾਂ ਨੌਵਾਂ ਦਿਨ ਸੂਈ ਨੂੰ ਹਰਪ੍ਰੀਤ ਭਾਜੀ।
ਆ ਵੇਖੋ।
ਆ ਵੇਖ ਲਓ।
ਆ ਨਾੜੂ ਨਾਲ ਜੀ।
ਠੀਕ ਆ।
ਹਾਂਜੀ।
ਸੂਆ ਕਿੰਨਵਾਂ?
ਸੂਆ ਪਹਿਲਾ ਹਰਪ੍ਰੀਤ ਭਾਜੀ ਵੱਛੀ ਦਾ।
ਅੱਛਾ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਹਰਪ੍ਰੀਤ ਭਾਜੀ 14 ਕਿਲੋ ਹੋਊਗਾ, 13 ਕਿਲੋ ਵੀ ਸਾਡੇ ਘਰ ਵੀ ਦੋ ਟਾਈਮ ਮਿਲੇ, ਤਿੰਨ ਟਾਈਮ ਮਿਲੇ।
ਅੱਛਾ।
ਹਾਂਜੀ, ਇੱਥੇ ਆਊਗਾ 14 ਕਿਲੋ ਚਵਾਵਾਂਗੇ ਵੱਡੇ ਭਾਜੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਵੱਛੀ 16-17 ਕਿਲੋ ਕੱਢੂਗੀ ਹਰਪ੍ਰੀਤ ਭਾਜੀ, ਚੰਗੀ ਕੋਈ ਵੀਰ ਸਾਂਭੂ 20 ਕਿਲੋ ਵੀ ਕਰ ਦੂਗੀ।
ਚਲੋ ਤੋਰੋ ਹਾਂ ਇੱਕ ਵਾਰੀ ਨਾ। ਸੂਆ ਜਿਹੜਾ ਇਹ ਪਹਿਲਾ ਕਹਿੰਦੇ ਸੂਈ ਹੈ।
ਹਾਰ ਵੇਖ ਲਓ ਭਾਜੀ, ਨੋਟਾਂ ਦੇ ਮਿਲਦੇ ਬਟਾਰੀਓਂ।
ਠੀਕ ਹੈ ਜੀ।
ਹਾਂਜੀ। ਉਹ ਵੀਰ ਜੀ ਵੱਛੀ ਡਰਦੀ ਆ।
ਇਹ ਕਾਲੇ ਰੰਗ ਦੀ ਵੈੜ ਆ, ਪੂਰੀ ਕਾਲੀ ਆ ਜਿਹੜੀ, ਥਣ ਵੀ ਸਾਰੇ ਕਾਲੇ ਆ
ਇਹ ਕਾਲੀ ਭਾਜੀ ਜਾਮੂ ਵਰਗੀ।
ਸਾਰੀ ਜੈਡ ਬਲੈਕ ਭਾਜੀ, ਪਿਓਰ।
ਤੇ ਥੱਲਿਓਂ ਚੰਗੀ ਬਣੀ ਆ, ਬਿਲਕੁਲ ਫਿਕਸ ਜਿਹਾ ਹਵਾਨਾ ਹੈ,
ਇੱਧਰ ਦੇਖੋ, ਠੰਡੀ ਠੰਡੀ ਬਹੁਤ ਜ਼ਿਆਦੀ।
ਠੰਡੀ ਬੜੀ ਹਰਪੀ ਭਾਜੀ, ਉਹ ਮੱਛੀ ਡਰਦੀ
ਆ ਲਓ, ਆ ਲਓ,
ਠੰਡੀ ਆ ਪੂਰੀ।
ਝਾਂਜਰਾਂ ਝੂੰਜਰਾਂ ਤੋਂ।
ਬਹੁਤ ਜ਼ਿਆਦਾ ਠੰਡੀ ਠੰਡੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਦੇਖੋ, ਲੈ ਪੁੱਤ ਓਏ,
ਹਾਂ, ਨੋਟਾਂ ਦੇ ਹਾਰ ਵੀਰ ਜੀ ਉਹਨਾਂ ਨੇ ਪਾਏ ਹੁੰਦੇ ਆ ਹਰ ਦੀ।
ਨੋਟਾਂ ਦੇ ਨਾਲ ਹੀ ਦਵਾਂਗੇ ਹਰਪੀ ਭਾਜੀ ਹਾਰ।
ਠੀਕ ਆ।
ਠੰਡੀਆਂ ਸੀਲੀਆਂ ਦਾ ਹਰਪੀ ਭਾਜੀ ਅੰਤੀ ਨਹੀਂ, ਉਦਾਂ ਨਾ ਵੱਛੀ ਡਰੇ। ਆਹ ਵੇਖੋ, ਆਹ ਵੇਖੋ ਭਾਜੀ ਥਣ ਵੱਛੀ ਦੇ, ਉਦਾਂ ਡਰਦੀ ਆ ਵੱਛੀ ਹਰਪੀ
ਛੇੜੇ ਕਰੀ ਹਵਾਨਾ ਚੰਗੀ ਤਰ੍ਹਾਂ ਦਿਖਾ ਦਈਏ।
ਦੇਖੋ।
ਠੀਕ ਹੈ।
ਭਾਜੀ ਥੋੜਾ ਜਿਹਾ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਹਾਂਜੀ ਹਾਂਜੀ,
ਬਾਕੀ ਇਹ ਆ ਵੀ ਚਲੋ ਸੋਹਣੀ ਵੈੜ, ਇੱਕ ਵਾਰੀ ਆਹ ਲਾ ਕੇ ਦਿਖਾ ਦਈਏ ਫੁਲਕਾਰੀ ਵੀ।
ਸਾਰੇ ਪੁੱਤ ਫੁਲਕਾਰੀ ਸਾਰੀ ਭਾਜੀ ਬਲੈਕ ਵਾ, ਕਿਤੇ
ਪਿਓਰ ਜੈਡ ਬਲੈਕ ਭਾਜੀ।
ਸਾਰੀ ਕਾਲੇ।
ਮਾਸਾ ਵਾਲ ਨਹੀਂ ਹਰਪੀ ਭਾਜੀ ਚਿੱਟਾ ਵੱਛੀ ਕੋ।
ਠੀਕ ਹੈ ਜੀ।
ਹਾਂਜੀ ਹਾਂਜੀ, ਇੱਕੋ ਰੰਗ ਦੀ ਹਰਪੀ ਭਾਜੀ, ਇੱਕੋ ਰੰਗ ਦੀ।
ਪੂਰੀ ਇੱਕੋ ਰੰਗ ਦੀ ਆ ਜਿਹੜੀ। ਤੇ ਮੁੱਲ ਫਿਰ ਇਹਦਾ
ਮੁੱਲ ਤੁਸੀਂ ਦੱਸ ਦਿਓ ਹਰਪੀ ਭਾਜੀ।
ਜਾਇਜ਼ ਜਿਹਾ ਕਰ ਦਿਓ।
ਕਰ ਲਈਏ 65,000 ਰੁਪਈਆ?
ਵੇਖ ਲਓ ਤੁਹਾਡੀ ਮਰਜ਼ੀ ਹੈ, ਜ਼ਿਆਦਾ ਪੇਂਟ ਪੁਆਇੰਟ ਤੱਕ ਸਾਰਾ ਖਰਚੇ ਚੋਂ ਕੱਢ ਦੇਣਾ ਹੈ।
ਨਹੀਂ ਨਹੀਂ ਭਾਜੀ, ਇੰਨੇ ਨਹੀਂ, ਤੁਹਾਨੂੰ ਪਤਾ ਇਹਨਾਂ ਚੋਂ ਬਚਦੇ ਕਿਤੇ 2-3 ਹਜ਼ਾਰ ਹੀ ਬਾਜੇ ਕਰਮ ਵਾਲੀਆਂ ਚੋਂ।
ਅੱਛਾ
ਤੁਸੀਂ ਦੱਸ ਦਿਓ ਰੁਪਏ ਭਾਜੀ ਜਿੰਨੇ ਦੀ ਵੱਛੀ ਦੇ ਦਈਏ।
ਠੀਕ, ਕਰ ਦਿਓ ਆਪ ਹੀ।
ਦੇ ਦਈਏ 60 ਦੀ?
ਪੰਜ ਹੋਰ ਭਾਜੀ, 55,000 ਦੇ, ਪੂਰੇ
ਕਿੰਨਾ ਮਨ ਕਰਨ? ਅੱਛਾ, 55,000 ਦੀ।
ਹਾਂਜੀ, ਕਰਾ ਲਓ ਛੋਟ ਛਾੜ ਵੀ ਭਾਜੀ, ਤੁਸੀਂ ਵੀ
55,000,
ਕੋਈ 2000 ਹੋਰ ਛੱਡ ਦਈਏ ਫਿਰ
ਕਰਾਉਣੀ ਕੋਈ। ਹਾਂਜੀ,
ਪੂਰੇ 52,000 ਦੀ ਭਾਜੀ,
ਦੋ।
52,000 ਦੀ ਵੱਛੀ ਦੇ ਦਾਂਗੇ ਹਰਪੀ ਭਾਜੀ, ਕੋਈ ਵੀ ਫਸਾਈ
ਅੱਛਾ
ਪੂਰੇ 52,000 ਦੀ ਭਾਜੀ ਵਸੀ ਦੇਵਾਂਗੇ।
ਨਾ ਕਰੇ, ਮਾਨਦਾਨ ਕਰ ਦਾਂਗੇ ਛੋਟ ਛਾੜ। ਹਰਪੀ ਭਾਜੀ, ਸਾਡੇ ਘਰ ਕੋਈ ਵੀਰ ਚੋਊਗਾ 14 ਕਿਲੋ ਚਵਾਵਾਂਗੇ, ਆਨਲਾਈਨ ਮੰਗਾਊਗਾ 13 ਕਿਲੋ ਦੀ ਗਾਰੰਟੀ ਦੇ ਘੱਲਾਂਗੇ ਵੱਛੀ।
ਅੱਛਾ ਅੱਛਾ, ਠੀਕ ਆ।
ਹਾਂਜੀ
ਹਾਂਜੀ ਵੀਰ ਜੀ,
ਤੇ ਬਾਕੀ ਜਿਹੜਾ ਵਾਜੂਗੀ ਹਨਾ ਦੁੱਧ।
ਵਾਜੂ ਵੀਰ ਜੀ ਅਗਲੇ ਭਾਜੀ ਦੀ ਸੇਵਾ। ਆਪਾਂ ਵੇਲੋ ਭਾਜੀ ਪੱਠੇ ਵਧੀਆ ਪਾਉਂਦੇ ਜੀ, ਹਰਿਆ ਪਾਉਂਦੇ ਆ, ਵੰਡ ਵੀ ਜਿੰਨਾ ਡੰਗਰ ਖਾ ਜੀ, ਇਹ ਨਹੀਂ ਕਹਿਣਾ ਕਿ ਆਪਾਂ ਕਿਲੋ ਪਾਉਂਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਭਾਜੀ, ਹਾਂਜੀ, ਇਹ ਵੱਛੀ
ਠੀਕ ਹੈ। ਤੇ ਆਹ ਮਗਰ ਵੱਛੀ ਆ।
ਹਾਂਜੀ, ਆ
ਹਰਪੀ ਭਾਜੀ ਮਗਰ।
ਠੀਕ ਆ।
ਹਾਂਜੀ, ਇਹ ਵੀਰ ਜੀ ਤੋਕੜ ਗੱਭਣਾ ਵੀ ਭਾਈ ਤੁਹਾਡੇ, ਸੌਰੀ ਭਾਜੀ, ਤੋਕੜ ਗੱਭਣ ਮੂੰਹੋਂ ਨਿਕਲ ਗਿਆ।
ਤੇ ਆਹ ਜਿਹੜੀ ਜੇ?
ਘਰ ਵਾਲੇ ਕਹਿੰਦੇ ਵੀ 2 ਮਹੀਨੇ ਹੋ ਗਏ ਆ।
ਹਾਂਜੀ। ਅੱਛਾ
ਜਿਹੜੀ ਗੱਲ ਆਪਾਂ ਵੀਰ ਜੀ ਖਾਲੀ ਕਰਕੇ ਲਈ, ਖਾਲੀ ਕਰਕੇ ਹਰਪੀ ਭਾਜੀ ਦੇਣੀ ਆ।
ਅੱਛਾ
ਹਾਂਜੀ, ਦੁੱਧ 5 ਕਿਲੋ, ਠੰਡੀ ਠੰਡੀ ਬੜੀ ਡਰਦੀ ਹੋਈ।
ਅੱਛਾ, ਠੀਕ, ਚੱਕ ਪਾਸ ਨਹੀਂ ਆ।
ਹਾਂਜੀ, ਨਹੀਂ ਭਾਜੀ, ਆਪਾਂ ਝੂਠੀ ਗੱਲ ਨਹੀਂ ਕਰਨੀ। 2 ਮਹੀਨੇ ਹੁੰਦੇ, ਆਪਾਂ ਖਾਲੀ ਕਰਕੇ ਲਈ, ਖਾਲੀ ਕਰਕੇ ਹਰਪੀ ਭਾਜੀ ਦੇਣੀ ਆ।
ਅੱਛਾ, 2 ਮਹੀਨੇ ਉਤਰਾ ਕਹਿੰਦੇ ਹੈਗੇ।
ਹਾਂਜੀ, 2 ਮਹੀਨਿਆਂ ਦੇ ਹੋ ਗਏ ਆ। ਆਹ
ਠੰਡੀ ਠੰਡੀ
ਠੀਕ।
ਵੇਖ ਲਓ ਉਧਰ ਹਰਪੀ ਭਾਜੀ, ਸੀਲ ਇੰਨੀ ਆ, ਉਦਾਂ ਮੱਛੀ ਡਰਦੀ ਐਰ ਸ਼ਹਿਰ ਆ। ਆ ਵੇਖ ਲਓ, ਦੁੱਧ ਹਰਪੀ ਭਾਜੀ 5 ਕਿਲੋ, 4 ਕਿਲੋ ਦੀ ਗਰੰਟੀ ਕਰਕੇ ਦੇਣੀ ਆਪਾਂ, ਜਿਹੜੀ ਗੱਲ ਵਾ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ? ਅੱਛਾ, ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਤੋਰ ਪੁੱਤ ਓਏ, ਉਦਾਂ ਡਰਦੀ ਹਰਪੀ ਭਾਜੀ। ਇਹ ਨੱਥ ਉੱਥ ਤੁਹਾਡੇ ਗਾੜੀ ਕੱਢੀ ਇਹਦੀ।
ਅਜੇ ਹੁਣ ਇਹ ਨੱਥ ਨੂੰ ਉੱਥੇ ਦੀ ਬਦਲੀ ਆ।
ਆ ਡਰੀ ਜਾਂਦੀ, ਖਲਿਆਰਾ ਨਹੀਂ ਪਵਾਇਆ ਮੇਰੀ ਕੋਲੇ।
ਵੱਛੀ ਭਾਜੀ 85,000 ਦੀ ਆ ਜਦੋਂ ਤਿਆਰ ਹੋ ਗਈ।
ਬਸ ਬਸ ਓਏ,
ਬਾਕੀ ਕੱਦ ਕਾਠ 'ਚ ਚੰਗੀ ਉੱਚੀ ਆ। ਬਾਕੀ ਮੱਝਾਂ ਵਰਗਾ ਦੁੱਧ ਹੋਣਾ ਵਾ ਇਹਦਾ ਹੁਣ ਮੌਕੇ ਤੇ। ਅੱਜ ਲੈ ਆਓ ਜੀ।
ਆ ਲਓ ਭਾਵੇਂ ਫੇਰ ਇੱਥੇ ਬਹਿ ਜਾਓ, ਠੰਡੀ ਠੰਡੀ ਬੜੀ ਹੈ।
ਉਦਾਂ ਭਾਜੀ ਡਰਦੀ ਆ ਵੱਛੀ ਹਰਪੀ ਭਾਜੀ।
ਠੀਕ ਆ।
ਹਾਂਜੀ, ਲੈ ਪੁੱਤ,
ਹਾਂਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਜਾਇਜ਼ ਹੀ ਹਰਪ੍ਰੀਤ ਭਾਜੀ।
ਕਿੰਨਾ?
ਦੇ ਦੀ 17,000 ਦੀ।
ਕਰ ਦੋ ਮਾਣ ਤਾਨ ਹੋਰ।
ਤਿੰਨ ਛੱਡ ਦਈਏ।
14 ਦੀ?
ਹਾਂਜੀ, 12,000 ਦੀ ਦੇ ਦਾਂਗੇ,
ਦੋ ਭਾਜੀ ਹੋਰ। 12,000 ਦੀ, ਪੂਰੇ 12,000
ਅੱਛਾ, 12,000 ਦੀ।
12,000 ਦੀ ਦੇ ਦਾਂਗੇ ਜੀ।
ਦੇ ਦਾਂਗੇ ਭਾਜੀ।
ਠੀਕ ਹੈ।
ਕੋਈ ਵੀਰ ਫੋਨ ਲਾਵੇ ਹਰਪ੍ਰੀਤ ਭਾਜੀ, ਮੋੜਦੇ ਨਹੀਂ, ਖੁੱਲਾ ਮਾਨਤਾਨ ਕਰਾਂਗੇ।
ਖੁੱਲੇ ਮਾਨਤਾਨ ਦੋਵਾਂ ਚੋਂ ਖੁੱਲੇ ਹੋਣਗੇ।
ਖੁੱਲੇ ਕਰਾਂਗੇ ਹਰਪ੍ਰੀਤ ਭਾਜੀ, ਖੁੱਲੇ ਹੀ।
ਤੇ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੂਈਆਂ ਸੂਈਆਂ ਆਪਣੀ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜੋ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਇੱਥੇ ਭਾਜੀ ਤਸੱਲੀ ਕਰਕੇ ਖੜੋ, ਨਾ ਤੁਹਾਨੂੰ ਕੋਈ ਵੀਰ ਭਰਾ ਮੁੜ ਕੇ ਉਲਾਂਭਾ ਦੇਵੇ, ਨਾ ਭਾਜੀ ਸਾਨੂੰ ਦੇਵੇ।
ਬਾਕੀ ਇੱਥੋਂ ਹੀ ਆਪਣੀ ਤਸੱਲੀ ਕਰਕੇ ਖੜੋ।
ਗੇਟੋਂ ਬਾਹਰ ਹੋ ਗਈ ਆਪਣੀ ਭਾਜੀ, ਮੁੜ ਕੇ ਕੋਈ ਗਰੰਟੀ ਨਹੀਂ ਹਰਪ੍ਰੀਤ ਭਾਜੀ, ਜਿਹੜੀ ਗੱਲ ਆ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਭਾਜੀ।